ਇਹ ਨਾਮ ਹੈ ਬਾਪੂ ਜੀ ਹੈ ਕੀ ਨਾਮ ਹੈ ਆਪ ਦਾ ਨੀਹਾ ਸਿੰਘ ਇੱਕ ਸਰਪੰਚ ਗੌਂਦ ਨਿਉੜਾ ਆਹ ਜੀ ਹਾਂ ਹੋਰ ਜੀ ਟੋਲ ਬੰਦ ਕਰ दिया ਆਪਨੇ ਟੋਲ ਬੰਦ ਕਿਉਂ ਕਰ दिया ਟੋਲ ਖੋਲਿਆ ਅੱਛਾ ਨਹੀਂ ਉਹ ਗਲਤ ਪਰਚੀ ਕੱਟ ਰਹੀ ਕੌਣ ਪਰਚੀ ਹਾਂ ਉਹ ਤਾਂ ਕੀ ਸਰਕਾਰ ਹੈ ਕਿੰਨੀ ਉਮਰ ਹੈ ਬਾਪੂ ਜੀ 80 ਸਾਲ 80 ਸਾਲ ਸੇ ਡੇਢ ਮਹੀਨਾ ਕੋਰ ਹੋ ਗਿਆ ਅੱਛਾ ਹਾਂ ਇਹ 11ਵੇਂ ਮਹੀਨੇ ਦੀ 10 ਤਰੀਕਾ ਜਨਮਾਇਤ ਲਾਲੇ ਸਾਹਿਬ ਤੋਂ ਅੱਛਾ ਅੱਛਾ 1940 ਕਾ ਜਨਮ ਜਾਨ ਮੈਂ ਮੇਰਾ ਅੱਛਾ ਆਜ਼ਾਦੀ ਤੋਂ ਪਹਿਲਾਂ ਦਾ ਹਾਂ 1940 ਨੂੰ ਲੱਗਦਾ ਵੀ ਹੁਣ ਤੱਕ ਐਡਾ ਅੰਦੋਲਨ ਪਹਿਲਾਂ ਕਿਦਾਂ ਚੱਲਿਆ ਆਜ਼ਾਦੀ ਤੋਂ ਬਾਅਦ ਕਦੀ ਨਹੀਂ ਐਸਾ ਦਾ ਕੁਝ ਹੋਇਆ ਇਹ ਸਾਰੇ ਡਰਾਮੇ ਇਸਨੇ ਮਤਲਬ ਮੋਦੀ ਖੋਤਿਆਂ ਨਾ ਕਰਵਾਏ ਆ ਅੱਛਾ ਇਹ ਆਪਕ ਨੂੰ ਕੀ ਹਰਿਆਣਾ ਸਰਕਾਰ ਕੋ ਕੀ ਕਹਿਣਾ ਚਾਹੋਗੇ ਜੈਸੇ ਹਰਿਆਣਾ ਸਰਕਾਰ ਖੱਟਰ ਫੱਟਰ ਸਭ ਨੇ ਸਾਰੇ ਬੇਕਾਰ ਆ ਸਭ ਘਟਿਆ ਨੇ ਅੱਛਾ ਇਹਨੂੰ ਕੋਈ ਅਕਲ ਨਹੀਂ ਛੜੇ ਮਲੰਗਾਂ ਤਾਂ ਬਿਲਕੁਲ ਬਿਲਕੁਲ ਸੜੇ ਮਲੰਗ ਬੰਦੇ ਕੁਝ ਨਹੀਂ ਹੁੰਦੇ उसको परिवार के बारे में कोई नॉलेज नहीं होती कैसे परिवार चलता है वो बोल रहे जो किसान के फायदे के लिए है। इनको खेती के बारे में पता ही नहीं इनको यू ही नहीं पता भी मक्की का कहा दाना लगता है बिल्कुल बिल्कुल तो ये इन... कानून है जो वापस हो करवा के छोड़ देंगे दे जान की बाजी लगा देंगे हम पीछे नहीं हटेंगे हाँ ਇਹਨਾਂ ਨੂੰ ਨੂੰ ਆਪਣੇ ਵਾਪਸ ਲੈਣੇ ਪੜਾਂਗੇ ਉਹ ਜੇ ਕਹਿੰਦੇ ਏਕ-ਏਕ ਬੱਚਾ ਘਰ ਕਾ ਜੰਦਾ ਲਗਾਏਗਾ ਸਾਰੇ ਛੋਟੇ ਵੱਡੇ ਸਭ ਜਾਣਗੇ ਦਿੱਲੀ ਮੈਂ ਯਾਹਾਂ ਦੀ ਕੀ ਬਾਤ ਆ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਹਰ ਬੱਦੇ ਜੋ ਸਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਯਾ ਜੋ ਸਰਨ ਸਭਾ ਹੈ ਨਾ ਹਾਂਜੀ ਹਾਂਜੀ ਇਹ ਹੋ ਰਿਹਾ ਹੈ ਅੱਜ ਠੀਕ ਹੈ ਹਰ ਫਿਰ ਦੇਖੇ ਦਿੱਲੀ ਮੈਂ ਵਹਾਂ ਤੇ ਮੁੱਕ ਕੇ ਚੱਕ ਦਿੰਗੇ ਬੱਸੀ ਗਦੀ ਗਦੀ ਹਾਂ ਉਹ ਫਤਗੜੀ ਸਭਾ ਹੋਲੇ ਜੀ ਫੇ ਦਿੱਲੀ ਜਾਣਾ ਹਾਂ ਗਰਾਂ ਦਾ ਜੰਦੇ ਲੈ ਕੇ ਚਲੇ ਜਾਗੇ ਮਾਨੂੰ ਨੂਲਾ ਮਾਰੇ ਕਰ ਮਰੇ ਹੀ ਗਿਆ ਕਿਆ ਅਸੀਂ ਆ ਰਹੇ ਜਾ ਰਹੇ ਜੀ ਦਿੱਲੀ ਕੱਲ ਵੀ ਪੈਸੇ ਮਾਨੂੰ ਚੀਰੀ ਕੇ ਨਹੀਂ ਮਿਲੇ ਪਤਿ ਹਮ ਕਰਕ ਸਾਡੀ ਦੇਖ ਲੈ ਜੀ ਪਹਿਲੇ 2000 ਸੀ ਹੁਣ ਜਿਹੜੇ 1200 ਰੁਪਏ ਆ ਜੀ ਇਹ 1200 ਰੁਪਏ ਦਾ ਮਤਲਬ ਕਿਆ ਆਇਓ ਰੇਟ ਤਾਂ ਚਾਹੀਏ ਸੋਰਾ ਉਹੀ ਕਾ ਉਹੀ ਹੋਣਾ ਵੀ ਸਰਕਾਰੀ ਖਰੀਦ ਤੋਂ ਨਾ ਕਹਿਣਾ ਮਤਲਬ ਸਰਕਾਰੀ ਖਰੀਦ ਬੰਦ ਹੋਣ ਤੋਂ ਬਾਅਦ ਜਿਹੜੀ ਕਣਕ ਜਾਂ ਉਹ ਝੋਨਾ 1200 ਰੁਪਏ ਵਿਕ ਰਿਹਾ ਹਾਂਜੀ ਹਾਂ ਝੋਨਾ ਚੀਰੀ बिक ਰਹੀ 1200 ਜਿਹੋ ਵੀ बिक ਰਹੀ 1200 ਤੋਂ ਅੱਛਾ 1200 ਜਿਹੋ 1200 ਕਹਾ ਭਾਂਜੋ 18-1900 ਰੁਪਏ ਰੇਟ ਦਾ ਆਹ ਮੀ ਐਮ ਐਸ ਬੀ 1900 ਹੈ 1900 ਹੈ ਹੂੰ ਤੋਂ ਸਰਕਾਰੀ ਖਰੀਦ ਬੰਦ ਹੋਣ ਕਰ ਲੋ 1200 ਰੁਪਏ ਲੈ ਰਿਹਾ ਇਹ 1200 1300 ਵੀ ਪਤਾ ਨਹੀਂ ਕਿਸ ਹਾਲ ਕਿਸ ਹਾਲ ਦੇਖਾ ਉਸੇ ਪੀਟ ਰਹੇ ਆ ਬਿਲਕੁਲ ਬਿਲਕੁਲ ਹਾਂ ਤੇ ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰੋਟ ਹੈ ਕਣਕ ਦਾ ਤਕਰੀਬਨ 2000 ਰੁਪਏ ਔਰ ਇਹ ਜਿਹੜੀ ਹੁਣ ਸਰਕਾਰੀ ਖਰੀਦ ਮੰਦ ਹੁਣ ਕਰਨਾ ਸਿਰਫ 1200 ਰੁਪਏ ਹੀ ਵਿਕ ਰਹੀ ਹੈ। ਯਾਨੀ ਕਿ ਵਪਾਰੀ ਜਿਹੜਾ ਸਟੋਰ ਕਰ ਰਿਹਾ ਸਿਰਫ 1200 ਰੁਪਏ ਦੀ ਕਰ ਰਿਹਾ। ਉਹ ਜੋ ਚਮਕਿੱਤੜ ਉਹ ਤੈਨ ਕਚਹਿਰੀ ਜਾਂ ਮੈਲਟਕ ਤੇ ਬੁੱਠੇ ਉਹ ਵਹੀ ਕੋ ਖਾਤੇ ਹੈ ਵਹੀ ਕੋ ਪੱਤੀ ਕਰਤੇ ਹੈ। ਇਹ ਉਹ ਚੀਜ਼ ਹੈ। ਜੇ ਉਹਹੀਂ ਨੂੰ ਖਵਾਮਹੀਂ ਪੱਤੀ ਕਰਾ। ਸਹੀ।